ਮੈਡਮ ਜੀ, ਅੱਜ ਇੱਥੇ ਅਹ, ਇਹ ਤੁਸੀਂ ਪ੍ਰੋਗਰਾਮ ਰੱਖਿਆ, ਇਹਦੇ ਬਾਰੇ ਜਾਣਕਾਰੀ ਦਿਓ ਜਿਹੜਾ।
ਅ, ਅੱਜ ਜਿਹੜਾ ਅਠਾਈ ਤਰੀਕ ਨੂੰ ਪ੍ਰਧਾਨ ਮੰਤਰੀ ਜੀ ਨੇ ਕੈਬਨਿਟ ਦੇ ਵਿੱਚ ਅ, ਇਹ ਪਾਸ ਕੀਤਾ ਹੈ ਕਿ ਬਾਰਾਂ ਸ਼ਹਿਰ ਜਿਹੜੇ ਨੇ, ਜਿਹੜੇ ਗ੍ਰੀਨ ਫੀਲਡ ਇੰਡਸਟਰੀਅਲ ਕੋਰੀਡੋਰ ਦੇ ਬਣ ਰਹੇ ਨੇ ਪੂਰੇ ਹਿੰਦੁਸਤਾਨ ਦੇ ਵਿੱਚ, ਉਹਨਾਂ ਦੇ ਵਿੱਚੋਂ ਰਾਜਪੁਰੇ ਨੂੰ ਇੱਕ ਨਿਯੁਕਤ ਕੀਤਾ ਗਿਆ। ਉਸ ਦੇ ਲਈ ਧੰਨਵਾਦ ਕਰਨ ਦੇ ਲਈ ਇਹ ਪ੍ਰੋਗਰਾਮ ਰੱਖਿਆ ਗਿਆ ਹੈ ਔਰ ਅ, ਨਾਲ ਸਾਰਿਆਂ ਨੂੰ ਮਿਲਣ ਦਾ।
ये जगह कहाँ पर है मैडम? ये लोग कंफ्यूज हो रहे हैं।
ये जगह पता चल जाएगी। जो मुझे अभी तक समझ है, वो जो ग्यारह सौ एकड़ सेरा सेरी अकड़ी पबरा तख्तू माजरे में कैप्टन साहब ने करवाई थी, तीन सौ चौरासी ग्यारह सौ एकड़ ਉਹਦੇ ਵਿੱਚ ਹੋਊਗਾ।
ग्यारह सौ एकड़ थी।
ਜੇ ਇਹਦੀ ਕੋਈ ਹੋਰ ਸਪਸ਼ਟੀਕਰਨ ਹੋਊਗੀ, ਕਿਉਂਕਿ ਸਾਨੂੰ ਮੈਨੂੰ ਹਾਲੇ ਇੰਨਾ ਪਤਾ ਨਹੀਂ ਚੱਲਿਆ ਕਿ ਕਿੱਥੇ ਹੈ, ਪਰ ਜੋ ਸਮਝ ਹੈ ਕਿ ਜਿਹੜਾ ਉਹ ਬਣਿਆ ਸੀ, ਉਹ ਵੀ ਇੱਕ ਨੈਸ਼ਨਲ ਇੰਡਸਟਰੀਅਲ ਕੋਰੀਡੋਰ ਦੇ ਅ, ਨਾਂ ਦੇ ਹੇਠਾਂ ਇੱਕ ਬਾਡੀ ਬਣੀ ਸੀ, ਉਹਦੇ ਨਾਲ ਬਣਿਆ ਸੀ। ਉਹਦੇ ਲਈ ਤਿੰਨ ਸੌ ਚੁਰਾਸੀ ਜਾਂ ਕੁਝ ਕਰੋੜ ਦਿੱਤੇ ਵੀ ਸੀ ਤੇ ਮੇਰੇ ਖਿਆਲ 'ਚ ਉਹੀ ਜਗ੍ਹਾ ਹੋਏਗੀ।
तो कंफ्यूज हो रही है, IT park है या इंडस्ट्रियल पार्क जो है मोदी सरकार करा रहा है या punjab ਸਰਕਾਰ ਕਰਵਾ ਰਹੀ है। लोग कंफ्यूज है आपस में, IT park है ये क्या
देखो, नहीं, IT park नहीं है, ये है जहाँ ये IT, शायद कोई IT hub आए। ये जैसे कोई केमिकल है, कोई अम, और टेक्सटाइल की फैक्ट्री है, इसमें थोड़े थोड़े प्लॉट कटे जाएंगे, जैसे पहले नहीं हुए जो श्री राम जी ने करवाए थे।
सील केमिकल।
हाँ, सील केमिकल में ना वहाँ फूड और बेवरेज, यहाँ फूड और बेवरेज का भी हर एक किस्म का जो इंडस्ट्रियल बनाना चाहते हैं कोई, उसको प्लॉट मिलेगा।
श्री राम केमिकल। ਚਲੋ ਸਰ, ਮੈਡਮ, ਅ, ਥਾਂ ਦਾ ਇੱਧਰ ਉੱਧਰ ਹੋ ਸਕਦੇ, ਇਹ ਤਾਂ ਕਨਫਰਮ ਹੈ ਨਹੀਂ ਰਾਜਪੁਰੇ ਮਿਲ ਗਿਆ ਇੰਡਸਟਰੀ ਫੈਸਿਲਿਟੀ।
ਉਹ ਤਾਂ ਹੁਣ ਅ, ਮੈਂ ਕੀ ਕਨਫਰਮ ਕਰਾਂ, ਉਹ ਤਾਂ ਕੈਬਨਿਟ 'ਚ ਪਾਸ ਹੋ ਗਿਆ, ਉਹ ਤਾਂ ਅਟਲ ਹੈ।
ਠੀਕ ਹੈ ਜੀ, ਥਾਂ ਦਾ ਕਿਲੋਮੀਟਰ, ਦੋ ਕਿਲੋਮੀਟਰ ਇੱਧਰ ਉੱਧਰ ਹੋ ਸਕਦੀ ਹੈ
ਹਾਂ,
ਮਹਾਰਾਣੀ ਸਾਹਿਬ, ਕਿਸ
ਜੀ।
ਅਟਲ ਹੈ, ਹਾਂਜੀ
ਤਰ੍ਹਾਂ ਮਹਾਰਾਣੀ ਸਾਹਿਬ, ਕਿਸ ਤਰ੍ਹਾਂ ਦੇ ਸਨਅਤੀ ਉਦਯੋਗ ਆਉਣਗੇ ਇੱਥੇ?
ਹਾਂਜੀ।
ਕਿਸ ਤਰ੍ਹਾਂ ਦੇ ਸਨਅਤ ਉਦਯੋਗ ਆਉਣਗੇ ਇੱਥੇ ਜੀ? ਮਤਲਬ ਕਿਸ ਤਰ੍ਹਾਂ ਦੇ ਉਦਯੋਗ ਕਿਸ ਤਰ੍ਹਾਂ ਦੇ ਆਉਣਗੇ?
ਇਹ ਇਹ ਉਦਯੋਗ ਕਿਸ ਕਿਹੜੀ ਇੰਡਸਟਰੀ ਆਉਣਗੇ?
ਕਿਹੜੀ ਕਿਹੜੀ ਫੈਕਟਰੀ?
ਦੇਖੋ, ਇਹ ਮੈਂ ਕਹਿ ਨਹੀਂ ਸਕਦੀ। ਇਹ ਹੁਣ punjab ਗਵਰਨਮੈਂਟ ਔਰ ਸੈਂਟਰਲ ਗਵਰਨਮੈਂਟ, ਮੌਕੇ ਦੀ ਸਰਕਾਰ ਬੈਠ ਕੇ ਜਿਹੜੇ ਆ ਕੇ ਇੱਥੇ ਕੰਮ ਕਰਨਾ ਚਾਹਣਗੇ, ਉਹਨਾਂ ਨੂੰ ਇਨਵਾਈਟ ਕੀਤਾ ਜਾਊਗਾ ਔਰ ਮੇਰੇ ਖਿਆਲ 'ਚ ਅੱਛਾ ਰਿਸਪੌਂਸ ਹੋਊਗਾ, ਕਿਉਂਕਿ ਜਿਹੜਾ ਸਿਚੁਏਸ਼ਨ ਹੈ ਜਿੱਥੇ ਰਾਜਪੁਰਾ ਹੈ ਕਿ ਜਿਸ ਤਰ੍ਹਾਂ ਮੈਂ ਕਿਹਾ ਏਅਰਪੋਰਟ, ਜੇ ਕਿਸ ਚੀਜ਼ ਦੀ ਲੋੜ ਹੈ ਇੰਡਸਟਰੀ ਨੂੰ, ਏਅਰਪੋਰਟ ਨੇੜੇ ਹੋਣਾ ਚਾਹੀਦਾ, ਸੜਕਾਂ ਵਧੀਆ ਹੋਣੀਆਂ ਚਾਹੀਦੀਆਂ ਨੇ, ਰੇਲ ਹੈਡ ਅੱਛਾ ਹੋਣਾ ਚਾਹੀਦਾ ਹੈ। ਇਹ ਸਾਰਾ ਕੁਝ ਰਾਜਪੁਰੇ ਦੇ ਵਿੱਚ ਹੈ।
ਮਹਾਰਾਣੀ ਸਾਹਿਬਾ, election ਦੇ ਵਿੱਚ ਬੀਜੇਪੀ ਦੀ ਹਾਲਤ ਬਹੁਤ ਪਤਲੀ ਸੀ ਪੰਜਾਬ ਦੇ ਵਿੱਚ, ਕਿਉਂਕਿ ਲਗਾਤਾਰ ਕਿਸਾਨਾਂ ਦਾ ਵਿਰੋਧ ਹੋ ਰਿਹਾ ਸੀ, ਪਰ ਰਾਜਪੁਰਾ ਸੀਟ ਤੋਂ ਲੀਡ ਮਿਲੀ ਹੈ।
ਹੂੰ
ਕਿਹਾ ਜਾ ਸਕਦਾ ਕਿ ਇਹ ਤੋਹਫਾ ਦਿੱਤਾ ਮੋਦੀ ਸਾਹਿਬ ਨੇ ਜਾਂ ਫਿਰ ਪਹਿਲਾਂ ਤੋਂ ਪਲਾਨਿੰਗ ਸੀਗੀ?
ਮੇਰੇ ਖਿਆਲ 'ਚ ਪਲਾਨਿੰਗ ਤਾਂ ਸਾਰੇ ਕਰਦੇ ਨੇ, ਪਰ ਜਦ ਦੇਣ ਦਾ ਟਾਈਮ ਆਉਂਦਾ ਨਾ, ਉਹ ਜਿਹੜਾ ਇੰਚਾਰਜ ਹੁੰਦਾ ਨਾ, ਉਹੀ ਦਿੰਦਾ। ਸੋ ਮੋਦੀ ਸਾਹਿਬ ਨੇ ਸਾਨੂੰ ਤੋਹਫਾ ਦਿੱਤਾ ਹੈ।
ਕਿਉਂਕਿ ਪਹਿਲਾਂ ਵੀ ਰਾਜਪੁਰਾ ਇੰਡਸਟਰੀਅਲ ਹੱਬ ਵਜੋਂ ਜਾਣਿਆ ਜਾਂਦਾ ਸੀਗਾ, ਪਰ ਹੁਣ ਕੁਝ ਸਮੇਂ ਤੋਂ ਜਿਹੜੀ ਰਾਜਪੁਰਾ ਦੀ ਇੰਡਸਟਰੀ ਸੀਗੀ, ਟੋਟਲ ਪਲਾਇਨ ਹੋ ਗਈ ਰਾਜਪੁਰਾ ਤੋਂ, ਕੁਝ ਇੰਡਸਟਰੀਆਂ ਜਿਹੜੀਆਂ ਰਹਿ ਗਈਆਂ, ਤੇ ਹੁਣ ਜਿਹੜਾ ਦੁਬਾਰਾ ਇਹ ਪ੍ਰੋਜੈਕਟ ਮਿਲਿਆ ਤੇ ਇਸ ਨਾਲ ਕਿਤੇ ਨਾ ਕਿਤੇ ਵਪਾਰ ਨੂੰ ਵਾਧਾ ਹੋਏਗਾ ਪੰਜਾਬ।
ਹਾਂਜੀ, ਵਾਧਾ ਹੋਊਗਾ, ਜ਼ਰੂਰ ਹੋਊਗਾ, ਪਰ ਸਾਨੂੰ ਪੰਜਾਬ 'ਚ ਵੀ ਨਾ ਆਪਣਾ ਵਾਤਾਵਰਨ ਥੋੜ੍ਹਾ ਜਿਹਾ ਹੋਰ ਠੀਕ ਕਰਨਾ ਪਊ। ਪਰ
ਤੁਸੀਂ ਕਿਸਾਨੀ ਮੁੱਦੇ ਦੀ ਗੱਲ ਕੀਤੀ ਹੈ, ਮਾਹੌਲ ਠੀਕ ਕਰਨ ਦੀ, ਇਹਦੇ ਵਾਸਤੇ ਕੀ ਪ੍ਰਯਾਸ ਹੈ? ਜਦਕਿ ਕਿਸਾਨ ਯੂਨੀਅਨ ਵਾਲੇ ਤਾਂ ਇਹ ਕਹਿੰਦੇ ਵੀ ਸਾਡੇ ਗੱਲ ਕਰਨ ਦੇ ਜਿਹੜੇ ਅਸੀਂ ਰਸਤੇ ਖੋਲ੍ਹ ਕੇ ਰੱਖੇ ਹੋਏ ਆ, ਸਰਕਾਰ ਸਾਡੇ ਨਾਲ ਗੱਲ ਨਹੀਂ ਕਰਨਾ ਚਾਹੁੰਦੀ।
ਇਹ ਗਲਤ ਗੱਲ ਹੈ। ਸਰਕਾਰ ਜ਼ਰੂਰ ਗੱਲ ਕਰਨਾ ਚਾਹੁੰਦੀ ਹੈ ਔਰ ਮੇਰੇ ਖਿਆਲ 'ਚ ਇਹ ਜਿਹੜਾ ਇੱਕ ਦੂਜੇ ਨਾਲ ਜਿਹੜਾ ਵਿਵਾਦ ਹੈ ਨਾ, ਇਹ ਨੁਕਸਾਨਦਾਇਕ ਹੈ ਕਿਸਾਨਾਂ ਲਈ, ਪੰਜਾਬ ਦੇ ਲਈ। ਔਰ ਇਹਨੂੰ ਮੈਂ ਤਾਂ ਕਹਿੰਦੀ ਹਾਂ ਜਲਦ ਤੋਂ ਜਲਦ ਗਵਰਨਮੈਂਟ ਨੂੰ ਵੀ ਸੋਚ ਕੇ ਇਸ ਨੂੰ ਜਲਦੀ ਕਰਨਾ ਚਾਹੀਦਾ ਹੈ। ਗਵਰਨਮੈਂਟ ਜ਼ਰੂਰ ਕਰੂਗੀ ਔਰ ਕਿਸਾਨ ਵੀ ਆਪਣਾ ਵਿੱਚ ਜੋ ਵੀ ਉਹਨਾਂ ਦੀਆਂ ਮੰਗਾਂ ਪਾਓ। ਮੈਂ ਤਾਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਤੁਹਾਡੇ ਰਾਹੀਂ, ਮਾਨ ਸਾਹਿਬ ਜਦ ਆਉਣਗੇ ਕੱਲ੍ਹ, ਦੇਖੋ ਕਿਸਾਨੀ ਦਾ ਸਟੇਟ ਸਬਜੈਕਟ ਵੀ ਹੁੰਦਾ, ਸੈਂਟਰਲ ਸਬਜੈਕਟ ਵੀ ਹੁੰਦਾ। ਹਰਿਆਣੇ ਨੇ ਕਿਸਾਨਾਂ ਦੀਆਂ ਤੇਈ ਦੀਆਂ ਤੇਈਆਂ ਐਮ ਐਸ ਪੀ ਦੇ ਲਈ ਗਾਰੰਟੀ ਦਿੱਤੀ ਸਟੇਟ ਨੇ ਔਰ ਬਹੁਤ ਕੁਝ ਦਿੱਤਾ ਹੈ। ਤਾਂ ਸਾਡੇ ਪੰਜਾਬ ਨੂੰ ਜਿਹੜੇ ਕਹਿੰਦੇ ਆ ਕਿ ਹੈ ਪੰਜਾਬ ਹੈ ਅੰਨਦਾਤਾ, ਸੋ ਪੰਜਾਬ ਜਿਹੜੀ ਸਰਕਾਰ ਹੈ ਪੰਜਾਬ ਦੀ, ਉਹਨੂੰ ਮੁੱਖ ਰੱਖ ਕੇ ਪੰਜਾਬ ਸਰਕਾਰ ਨੂੰ ਵੀ ਆਪਣੇ ਵੱਲੋਂ ਇਹ ਗਾਰੰਟੀ ਦੇ ਦੇਣੀ ਚਾਹੀਦੀ ਹੈ।
Madam, project को completion time frame
ਪੰਜਾਬ ਸਰਕਾਰ ਨੇ ਤਾਂ ਪਹਿਲੇ ਅਨਾਉਂਸ ਕੀਤਾ ਸੀ, ਆਮ ਆਦਮੀ ਪਾਰਟੀ ਨੇ, ਵੀ ਅਸੀਂ ਤੇਈ ਫਸਲਾਂ ਤੇ ਐਮਐਸਪੀ ਦੇਵਾਂਗੇ, ਚੁਣਾਵ ਤੋਂ ਪਹਿਲੇ ਕਰਿਆ ਸੀ, ਪਰ ਹਾਲੇ ਤੱਕ ਨਹੀਂ ਦਿੱਤੀ।
ਫਿਰ ਦਿੰਦੇ ਕਿਉਂ ਨਹੀਂ?
ਇਹਦੇ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਨੇ ਆਪਣੇ ਵਾਅਦੇ ਤਾਂ ਕੀਤੇ ਹੈ ਨਹੀਂ। ਤਾਂ ਇਹ ਤਾਂ ਮੈਂ ਕਹਿਣਾ ਚਾਹੁੰਦੀ ਹਾਂ ਕਿ ਕਰਨ, ਸਾਨੂੰ ਖੁਸ਼ੀ ਹੋਏਗੀ।
टाइम फ्रेम कितना है इस प्रोजेक्ट, इस सारे इसका कंप्लीशन?
ਕੋਈ ਸਮਾਂ ਨਿਸ਼ਚਿਤ ਹੋਇਆ ਕੋਈ ਇਸ ਪ੍ਰੋਜੈਕਟ ਦਾ ਕਿ ਕਿੰਨੇ ਸਮੇਂ 'ਚ ਪੂਰਾ ਹੋਏਗਾ?
ਇਹ ਮੈਨੂੰ ਪਤਾ ਨਹੀਂ ਜੀ, ਪਰ ਮੇਰੇ ਖਿਆਲ 'ਚ ਇੱਕ
ये कॉस्ट शेयरिंग
ਸਾਲਾਂ, ਤਿੰਨ ਸਾਲਾਂ, ਤਿੰਨ ਸਾਲਾਂ,
ਵਾਰੀ ਤਿੰਨ ਚਾਰ, ਹਾਂ ਤਿੰਨ ਤਿੰਨ ਸਾਲ।
और कॉस्ट शेयरिंग सेंटर और स्टेट में या हंड्रेड परसेंट सेंटर दे?
ਦੋ ਹਜ਼ਾਰ ਸਤਾਈ ਤੱਕ।
मुझे इतना डिटेल नहीं है। जो पहले जो अ, कैप्टन साहब ने किया था, उसमें तीन सौ अस्सी चौरासी करोड़ के करीब उन्होंने लैंड एक्विजिशन के लिए दे दिए थे पैसे।
स्टील केमिकल साइट।
हाँ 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 तो बाकी दूसरा जो उन्होंने एक बॉडी बनाई थी नेशनल इंडस्ट्रियल कॉरपोरेशन की, वो उसने पैसे देने थे। तो अभी मुझे पूरा इसका अ, मैंने पता नहीं किया, पर पता करके आपको ज़रूर हम नोट भेज देंगे।
ਮੈਮ ਮੈਮ ਰਾਜਪੁਰਾ ਦੇ ਵਿੱਚ ਦੇਖੋ ਜੰਕਸ਼ਨ ਹੈ ਅ, ਸਟੇਸ਼ਨ ਦਾ, ਕਈ ਜਗ੍ਹਾ ਤੋਂ ਇੱਥੋਂ ਗੱਡੀਆਂ ਟਰਨ ਹੁੰਦੀਆਂ, ਤਾਂ ਇਸ ਦੇ ਵਿੱਚ ਕਈ ਅਹਿਮ ਗੱਡੀਆਂ ਜਿਹੜੀਆਂ ਰਾਜਪੁਰ ਦੇ ਵਿੱਚ ਠਹਿਰਾਵ ਨਹੀਂ ਹੈ। ਤਾਂ ਹੁਣ ਰਵਨੀਤ ਸਿੰਘ ਬਿੱਟੂ ਕੇਂਦਰੀ ਰਾਜ ਮੰਤਰੀ ਬਣ ਚੁੱਕੇ ਹੈ ਰੇਲਵੇ ਦੇ, ਤਾਂ ਉਹਨਾਂ ਨੂੰ ਕੋਈ ਮੁਲਾਕਾਤ ਕਰਕੇ ਰਾਜਪੁਰਾ 'ਚ ਕੋਈ ਠਹਿਰਾਵ ਦੀ ਕੋਸ਼ਿਸ਼ ਕੀਤੀ ਜਾਏ?
ਦੇਖੋ, ਜ਼ਰੂਰ ਜੋ ਤੁਹਾਡੀ ਮੰਗ ਹੈ ਦਵਾਂਗੇ, ਪਰ ਕਈ ਵਾਰੀ ਕਈ ਟੈਕਨੀਕਲ ਗੱਲਾਂ ਹੁੰਦੀਆਂ ਨੇ ਕਿ ਜਿਹੜੀ ਟਾਈਮ ਫਰੇਮ ਹੁੰਦੇ ਨੇ ਨਾ, ਜੇ ਦੋ ਮਿੰਟਾਂ ਲਈ ਵੀ ਕਿਤੇ ਰੁਕੇ, ਉਹ ਫਿਰ ਉਹਨੂੰ ਅੱਗੇ ਉਨੇ ਘੰਟੇ ਉਹ ਕੁਛ ਕਾਫੀ ਅੱਧਾ ਘੰਟਾ ਲੇਟ ਹੋ ਜਾਂਦੀ ਹੈ, ਜੋ ਵੀ ਹੁੰਦੀ ਹੈ। ਇਹ ਇੱਕ ਵਾਰੀ ਮੈਂ ਬਹੁਤ ਪ੍ਰਯਾਸ ਕੀਤਾ ਸੀ ਕਿ ਜ਼ਰੂਰ ਰੋਕੋ, ਇਸ ਨੂੰ ਵੀ ਰੋਕੋ।